ਚਮਕੌਰ ਸਾਹਿਬ ਪੁਲਿਸ ਨੇ ਜੰਡ ਸਾਹਿਬ ਨੇੜੇ ਮਿਲੀ ਮਹਿਤੋਤਾਂ ਦੇ ਪੈਂਹਠ ਸਾਲ ਬਜ਼ੁਰਗ ਦੀ ਕਤਲ ਕਰ ਸੁੱਟੀ ਲਾਸ਼ ਦੀ ਗੁੱਥੀ ਸੁਲਝਾਈ, ਆਰੋਪੀ ਨੂੰ ਕੀਤਾ ਗ੍ਰਿਫਤਾਰ, ਮਾਨਯੋਗ ਅਦਾਲਤ 'ਚ ਪੇਸ਼ ਕਰ ਦੋ ਦਿਨ ਦਾ ਰਿਮਾਂਡ ਕੀਤਾ ਹਾਸਲ। ਡੀਐਸਪੀ ਮਨਜੀਤ ਸਿੰਘ ਔਲਖ, ਐਸਐਚਓ ਚਮਕੌਰ ਸਾਹਿਬ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਗੁਰਬਚਨ ਸਿੰਘ ਪੈਂਹਠ ਸਾਲਾ ਵਿਅਕਤੀ, ਜੋ ਕਿ ਪਿੰਡ ਮਹਿਤੋਤਾਂ ਦਾ, ਜਿਸ ਦਾ ਵੀਹ ਫਰਵਰੀ ਰਾਤ ਨੂੰ ਕਤਲ ਕੀਤਾ ਗਿਆ। ਕਤਲ ਗੁਰਨਾਮ ਸਿੰਘ ਪੁੱਤਰ ਨਿੱਕਾ ਸਿੰਘ ਵਾਸੀ ਪਿੰਡ ਬੈਨੀਜਰ, ਥਾਣਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵੱਲੋਂ ਕੀਤਾ ਗਿਆ। ਡੀਐਸਪੀ ਨੇ ਦੱਸਿਆ ਕਿ ਵਜ੍ਹਾ ਰੰਜਿਸ਼ ਇਹ ਸੀ ਕਿ ਕੁਝ ਸਾਲ ਪਹਿਲਾਂ ਗੁਰਬਚਨ ਸਿੰਘ ਅਤੇ ਗੁਰਨਾਮ ਸਿੰਘ ਨੇ ਇਕੱਠਿਆਂ ਸ਼ਰਾਬ ਪੀਤੀ ਤੇ ਗੁਰਬਚਨ ਸਿੰਘ ਨੇ ਗੁਰਨਾਮ ਸਿੰਘ ਨੂੰ ਕਿਹਾ ਕਿ ਉਸ ਦੀ ਲੜਕੀ ਜੋ ਵਿਧਵਾ ਹੋ ਚੁੱਕੀ ਹੈ, ਧੰਦੋਹ ਦਾ ਵਿਆਹੀ ਹੋਈ ਸੀ, ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ, ਉਸ ਨੂੰ ਮੇਰੇ ਨਾਲ ਵਿਆਹ ਦੇਵੇ, ਜਿਸ ਤੇ ਵਜ੍ਹਾ ਰੰਜਿਸ਼ ਉਸ ਨੇ ਰੱਖਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਸ ਦੀ ਉਮਰ ਤੇ ਉਸ ਦੀ ਲੜਕੀ ਦੀ ਉਮਰ ਵਿੱਚ ਕਾਫੀ ਫਰਕ ਸੀ। ਉਸ ਨੂੰ ਇਸ ਦਾ ਗੁੱਸਾ ਲੱਗਿਆ ਕਿ ਉਹ ਮੇਰੀ ਲੜਕੀ ਬਾਰੇ ਉਸ ਨੇ ਵਿਆਹੁਣ ਬਾਰੇ ਕਿਹਾ, ਕਿਉਂਕਿ ਗੁਰਬਚਨ ਸਿੰਘ ਕੋਲ ਦੋ ਏਕੜ ਜ਼ਮੀਨ ਵੀ ਆਉਂਦੀ ਸੀ। ਸਾਰੀ ਗੱਲਬਾਤ ਡੀਐਸਪੀ ਮਨਜੀਤ ਸਿੰਘ ਔਲਖ ਦੇ ਮੂੰਹੋਂ ਸੁਣਦੇ।
ਇਹ ਦੇਖੋ ਜੀ, ਸਾਨੂੰ ਇੱਕੀ ਦੋ ਪੱਚੀ ਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਜੰਡ ਸਾਹਿਬ ਕੋਲ ਹੈਗਾ ਰੋਡ ਜਾਂਦਾ, ਤੇ ਉਹਦੇ ਉੱਤੇ ਅਸੀਂ ਕਾਰਵਾਈ ਕਰਦੇ ਹੋਏ ਉਹਦੇ ਬੇਟੇ ਨੇ ਬਿਆਨ ਲਿਖਾਇਆ ਸੀ, ਕਿਉਂਕਿ ਉਦੋਂ ਕੋਈ ਕਲੀਅਰ ਨਹੀਂ ਸੀਗਾ ਵੀ ਕੀ ਹੋਇਆ। ਐਂ ਜਾਪਦਾ ਕਿ ਐਕਸੀਡੈਂਟ ਹੋਇਆ ਲੱਗਦਾ ਸੀਗਾ ਜੋ ਪਹਿਲੀ ਨਜ਼ਰ ਦੇਖਿਆ ਉਸਨੂੰ। ਉਸ ਤੋਂ ਬਾਅਦ ਇਹ 'ਤੇ ਟੈਕਨੀਕਲ ਤੌਰ ਤੇ ਤਫਤੀਸ਼ ਅਮਲ 'ਚ ਲਿਆਂਦੀ ਗਈ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ ਦੇ ਉੱਤੇ, ਤੇ ਉਹਦੇ 'ਚ ਐਸਓ ਸਾਹਿਬ ਤੇ ਆਪਣਾ ਚੌਂਕੀ ਇੰਚਾਰਜ ਡੱਲਾ, ਇਹਨਾਂ ਨੇ ਆਪਣੇ ਟੈਕਨੀਕਲ ਦੇ ਤੌਰ ਤੇ ਇਹਨੂੰ ਟਰੇਸ ਕਰਨ ਵਾਸਤੇ ਜਿਹੜਾ ਐਕ- ਅ, ਜੋ ਵਕੂਆ ਹੋਇਆ ਸੀਗਾ, ਸੋਰਸ ਲਾਏ ਤੇ ਆ- ਉਹਦੇ ਆਧਾਰ ਤੇ ਇ- ਇੱਥੇ ਤੱਕ ਪਹੁੰਚੇ ਕਿ ਜਿਹੜਾ ਇਹਦਾ ਮਰਡਰ ਹੋਇਆ, ਜੋ ਇਸ ਬੰਦਾ ਜਿਹੜਾ ਸੀਗਾ ਮ- ਮਰਨ ਵਾਲਾ ਜਿਹੜਾ ਗੁਰਬਚਨ ਸਿੰਘ ਸੀਗਾ, ਇਹ ਆਪਣੀ ਲੜਕੀ ਇਹਦੀ ਉੱਥੇ ਵਿਆਹੀ ਹੋਈ ਹੈ ਆਪਣਾ ਸਲਾਣਾ, ਅ, ਸਲਾਣਾ ਹੈਗਾ ਜਿੱਥੇ ਕੀ ਕਹਿੰਦੇ ਆ ਆਪਣਾ ਅਮਲੋਹ ਥਾਣੇ 'ਚ ਉੱਥੇ ਵਿਆਹੀ ਹੋਈ ਹੈ। ਤੇ ਉੱਥੇ ਇਹ ਇਹ ਗਏ ਸੀ ਕਿਤੇ, ਜਿਹੜਾ ਮਰਨ ਵਾਲਾ ਬੰਦਾ ਵੀ ਉਹਨਾਂ ਦੇ ਆਪਸ 'ਚ ਇਹਨਾਂ ਦਾ ਪਹਿਲਾਂ ਅ, ਮਿਲਵਰਤਨ ਸੀਗਾ। ਉੱਥੇ ਜਾ ਕੇ ਇਹ ਆਪਸ ਇਕੱਠੇ ਦਾਰੂ ਪੀਂਦੇ ਸੀ ਤੇ ਇਹਨੇ ਜਿਹੜਾ ਮਰਨ ਵਾਲਾ ਹੈ, ਇਹਨੇ ਉਹ ਉਹ ਲੜਕੇ ਜਿਹੜਾ ਆਪਣਾ ਅਕਿਊਜ਼ਡ ਹੈ ਉਹਨੂੰ ਕਿਹਾ ਕਿ ਤੇਰੀ ਲੜਕੀ ਜਿਹੜੀ ਵਿਧਵਾ ਹੈ ਉਹਦੇ ਨਾਲ ਮੈਨੂੰ ਮੇਰੇ ਘਰੇ ਬਿਠਾ ਦੇ, ਕਿਉਂਕਿ ਮੇਰੇ ਕੋਲ ਦੋ ਕਿੱਲੇ ਜ਼ਮੀਨ ਹੈਗੀ ਹੈ। ਇਸ ਗੱਲ ਦੀ ਉਹਨੇ ਰੰਜਿਸ਼ ਰੱਖੀ। ਉਹਨੇ ਪਹਿਲਾਂ ਪਲਾਨ ਕਰ ਲਿਆ ਇਹਨੂੰ ਮਾਰਨ ਵਾਸਤੇ। ਉਹਨੇ ਇਹਨੂੰ ਇੱਥੇ ਧੌਲਰਾ ਪੁਲ ਤੇ ਬੁਲਾ ਲਿਆ। ਧੌਲਰਾ ਪੁਲ ਤੇ ਬੁਲਾ ਕੇ ਇਕੱਠਿਆਂ ਨੇ ਪਹਿਲਾਂ ਸ਼ਰਾਬ ਪੀਤੀ। ਸ਼ਰਾਬ ਪੀਣ ਤੋਂ ਬਾਅਦ ਇਹਨੂੰ ਲੈ ਕੇ ਚੱਲ ਰਿਹਾ ਸੀ ਜਿੱਥੇ ਜੰਡ ਸਾਹਿਬ ਗੁਰਦੁਆਰਾ ਸਾਹਿਬ ਦਾ ਰੋਡ ਹੈ, ਉੱਥੇ ਲਿਜਾ ਕੇ ਇਹਨੇ ਉਹਨੂੰ ਅ, ਜ਼ਿਆਦਾ ਸ਼ਰਾਬ ਪੀਣ ਕੇ ਸਿੱਟ ਉੱਥੇ ਡ- ਅ, ਸਿੱਟਤਾ ਤੇ ਨਾਲ ਇਹਦੇ ਸਿਰ 'ਚ ਇੱਟ ਨਾਲ ਵਾਰ ਕਰਕੇ ਉੱਥੋਂ ਭੱਜ ਗਿਆ। ਤੇ ਜਦੋਂ ਸਵੇਰੇ ਫਿਰ ਪੁਲਿਸ ਨੂੰ ਲਾਸ਼ ਲੱਭੀ, ਉਸ ਤੋਂ ਬਾਅਦ ਇਹ ਇਹ ਕੀ ਕਹਿੰਦੇ ਆ, ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਸੀ, ਜਿਸ 'ਚ ਤਿੰਨ ਸੌ ਤਿੰਨ ਜਿਹੜਾ ਹੈਗਾ ਅ, ਇੱਕ ਸੌ ਤਿੰਨ ਦਾ ਵਾਧਾ ਕਰਕੇ ਜੁਰਮ 'ਚ ਤੇ ਉਹਨੂੰ ਅਰੈਸਟ ਕੀਤਾ ਦੋਸ਼ੀ ਨੂੰ, ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਸੀਗਾ ਤੇ ਉਹਨੂੰ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਉਸ ਤੋਂ ਹੋਰ ਵੀ ਜਿਹੜੇ ਖੁਲਾਸੇ ਹੋਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਨਹੀਂ, ਆਰੋਪੀ ਦੇ ਕੋਈ ਪਰਿਵਾਰਕ ਮੈਂਬਰਾਂ ਨਾਲ ਵੀ ਕੋਈ ਸੰਬੰਧ ਹੈ ਜੀ?
ਦੇਖੋ, ਇਹ ਹੁਣ ਅ, ਅਸੀਂ ਜਿਹੜਾ ਆਰੋਪੀ ਹੈ ਉਹਦੀ ਹੁਣ ਕੱਲ੍ਹ ਅਸੀਂ ਅਰੈਸਟ ਪਾਈ ਹੈ। ਜਿੰਨੀ ਕੁ ਪੁੱਛਗਿੱਛ ਸਾਹਮਣੇ ਆਈ ਤੁਹਾਨੂੰ ਦੱਸਤਾ। ਇਸ ਤੋਂ ਬਾਅਦ ਜਿੰਨਾ ਹੋਰ ਅਸੀਂ ਤਫਤੀਸ਼ ਦੇ ਦੌਰਾਨ ਗੱਲਾਂ ਸਾਹਮਣੇ ਆਉਣਗੀਆਂ, ਉਹਨੂੰ ਫਿਰ ਉਹਨੂੰ ਫਿਰ ਅਸੀਂ ਤੁਹਾਨੂੰ ਬਾਅਦ 'ਚ ਫਿਰ ਡਿਟੇਲ ਦੱਸ ਦਾਂਗੇ। ਜੇ ਕੋਈ ਗੱਲ- ਜਿਹੜੀ ਨਵੀਂ ਗੱਲ ਸਮਝ ਆਈ ਵੀ ਉਹਦੇ ਕਿਹਦੇ ਨਾਲ ਸੰਬੰਧ ਸੀ, ਕੋਈ ਗੱਲਬਾਤ ਹੋਰ ਵਿੱਚ ਸੀਗੀ, ਉਹਦੇ ਬਾਰੇ ਫਿਰ ਹੋਰ ਖੁਲਾਸਾ ਕੀਤਾ ਜਾਊਗਾ।
ਸਰ, ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ?
ਇਹ ਦੋ ਦਿਨ ਦਾ ਰਿਮਾਂਡ ਮਿਲਿਆ ਸਾਨੂੰ।
ਇਹ ਤਾਂ ਸਰ ਤੁਹਾਨੂੰ ਵੀ
ਜਾਂ ਉਹਦੀ ਡੈੱਡ ਬੋਡੀ ਮਿਲੀ ਸੀ, ਉੱਤੇ ਅਸੀਂ ਪਰਚਾ ਦਰਜ ਕੀਤਾ ਸੀ। ਅਨਟ੍ਰੇਸੀ, ਉਹਨੂੰ ਟਰੇ ਕੇਸ ਨੂੰ ਟਰੇਸ ਕਰਨ ਵਾਸਤੇ ਅਸੀਂ ਆਪਣੀ ਜੋ- ਜੋ ਪੁਲਿਸ ਕੋਲੇ ਅ, ਤਕਨੀਕਾਂ ਹੁੰਦੀਆਂ, ਉਹਦੀ ਵਰਤੋਂ ਕੀਤੀ ਗਈ ਵੀ ਜੇ ਜੇ ਐਕਚੁਅਲ ਆਪਣਾ ਐਕਸੀਡੈਂਟ ਹੋਇਆ ਤਾਂ ਫਿਰ ਉਸ ਹਿਸਾਬ ਨਾਲ ਵੀ ਲੱਗਣਾ ਚਾਹੀਦਾ ਸੀ ਕੀ ਹੋਇਆ। ਅਸੀਂ ਫਿਰ ਇਹਨਾਂ ਦੇ ਨੇੜੇ, ਕਿਉਂਕਿ ਇਹ ਬੰਦਾ ਰਾਤ ਨੂੰ ਅ, ਘਰੇ ਨਹੀਂ ਗਿਆ ਸੀਗਾ, ਇਹਨਾਂ ਦੇ ਘਰਦਿਆਂ ਨੇ ਇਤਲਾਹ ਵੀ ਨਹੀਂ ਦਿੱਤੀ ਸੀ। ਜਦੋਂ ਸਵੇਰੇ ਉਹ ਆਏ, ਉਹ ਕਹਿੰਦੇ ਵੀ ਸਵੇਰੇ ਇਹ ਗੁਰਦੁਆਰਾ ਸਾਹਿਬ ਜਾਂਦਾ ਡੇਲੀ, ਪੰਜ ਵਜੇ ਗੁਰਦੁਆਰਾ ਸਾਹਿਬ ਆਉਂਦਾ ਸੀਗਾ। ਬਟ ਹੁਣ ਜਦੋਂ ਗੱਲ ਸਾਹਮਣੇ ਆਈ ਕਿ ਇਹ ਤਾਂ ਰਾਤ ਦਾ ਹੀ ਹੈ ਨਹੀਂ ਸੀਗਾ, ਗਾਇਬ ਹੋਇਆ ਹੋਇਆ ਸੀ, ਉਸਦੇ ਆਧਾਰ ਤੇ ਅਸੀਂ ਇਹਨਾਂ ਦੇ ਆਸੇ ਪਰਿਵਾਰ ਦੇ ਮੈਂਬਰਾਂ ਦੀ ਹੋਰ ਜਿਹੜੇ ਆ, ਜਿੱਥੇ ਅ, ਅ, ਇਹ- ਇਹਦੇ ਫੋਨ ਦੀ ਕਾਲ ਡਿਟੇਲ ਕਢਾਈ ਵੀ ਇਹਦੀ ਲਾਸਟ ਕਿਹਦੇ ਨਾਲ ਗੱਲ ਹੋਈ ਸੀ, ਕਿਵੇਂ ਹੋਇਆ ਸੀ ਇੱਥੇ, ਉਹਦੇ ਆਧਾਰ ਤੇ ਅਸੀਂ ਜਿਹੜਾ ਟੈਕਨੀਕਲ ਜਿਹੜੀ ਸਪੋਰਟ ਲੈ ਕੇ ਤੇ ਇੱਥੋਂ ਤੱਕ ਪਹੁੰਚੇ ਤੇ ਦੋਸ਼ੀ ਤੱਕ ਪਹੁੰਚ ਕੇ ਉਹਨੂੰ ਅਰੈਸਟ ਕੀਤਾ।
ਸਰ, ਇਕੱਲਾ ਹੀ?
ਜੇ ਕੋਈ ਹੋਰ ਗੱਲ ਨਿਕਲਦੀ ਹੈ ਦੌਰਾਨੇ ਪੁੱਛਗਿੱਛ, ਉਹਦੇ ਬਾਰੇ ਤੁਹਾਨੂੰ ਫਿਰ ਦੱਸਿਆ ਜਾਊਗਾ।